ਤੇਰੇ ਨਾਲ ਵੇਖਣੀਆਂ ਈਦਾਂ ਤੇ ਦੀਵਾਲੀਆਂ,
ਗੀਤਾ ਤੇ ਜਵਾਲੀਆਂ
ਰੀਲ
ਤੇ ਲੋਕਾਂ ਦੇ ਚੱਲਦੇ ਦੀਵੇ ਸਾਡੇ ਸੰਤਾਲੀਆਂ।
ਸਾਡੇ ਸੰਤਾਲੀਆਂ
ਔਰ
ਲੈ ਲੈ ਹੂੰ ਲੋ ਲੈ ਲਓ, ਲੈ ਲਓ, ਇੱਕ ਤਾਂ ਲੈ ਲਓ।
ਆਪਣੇ ਕਮਰੇ ਰੱਖ ਲਓ,
ਮਾਤਾ ਨੂੰ ਫੜਾ ਦੇ ਇੱਕ ਹਾਫ ਪਲੇਟ,
ਇੱਕ ਇੱਧਰ ਰੱਖ,
ਫੇਰ ਖਵਾਜਾ ਦੇ ਪਹਿਲੇ ਰੱਖ ਕੇ ਆ ਮਾਤਾ, ਉੱਥੇ ਰੱਖ ਪਹਿਲੇ।
ਪਾਪਾ ਮੈਂ ਪਿਚਕਾਰੀ ਚਲਾ, ਪਾਪਾ ਮੈਂ ਫੁੱਲਝੜੀ ਚਲਾ ਲਵਾਂ।
ਮੈਂ ਰੱਖ ਦਿੰਦੀ
ਹਾਂ, ਇੱਧਰ ਉੱਧਰ ਚੱਲੇ ਜੀ, ਇੱਧਰ ਖਵਾਜਾ ਰੱਖਣ ਚੱਲੇ ਜੀ। ਬਾਪੂ ਕਿੱਧਰ ਗਿਆ? ਹੈਂ, ਆਇਆ ਤਾਂ ਹੈ ਨਹੀਂ।
ਆ। ਕਿੱਥੇ ਰੱਖਣਾ? ਇਹਨਾਂ ਦੇ ਕਮਰੇ 'ਚ ਨਹੀਂ, ਉਹ ਇੱਥੇ ਨਾ ਰੱਖਿਆ ਉਹਦਾ ਫੋਟੋ ਮੋਰੇ ਕਰ ਰੱਖਤਾ।
ਇੱਥੇ ਰੱਖ ਦੇ, ਇੱਥੇ ਮਰਜੀ।
ਇੱਧਰ ਕੱਪੜਾ ਹੀ
ਇੱਧਰ ਕੋਈ ਨਹੀਂ, ਕੱਪੜੇ ਰਹਿਣ ਦੇ, ਸਟੋਰ ਹੀ ਆ ਇਹ।
ਹੋਰ ਕੋਠੇ ਰੱਖ ਦੋ ਉੱਥੇ,
ਇੱਥੇ ਰੱਖ ਦੇ ਆ ਥੱਲੇ, ਉਹ ਗੇਟ ਤੇ ਕੋਲੇ ਤੇ ਰੱਖ ਦੇ, ਗੇਟ ਦੇ ਕੋਲੇ ਤੇ ਰੱਖ ਦੇ। ਆ ਉੱਥੇ ਲਿਆ ਰੱਖਾਂ।
ਉੱਥੇ ਰੱਖਿਆ ਹੈ ਤੁਸੀਂ ਹੈਂ?
ਹੈਪੀ ਦੀਵਾਲੀ, ਦੀਪਾਵਲੀ ਸਾਰਿਆਂ ਨੂੰ ਜੀ, ਹੈਪੀ ਦੀਪਾਵਲੀ।
ਉੱਥੇ ਰਹਿ ਗਏ ਸੀ ਤਿੰਨ ਦੀਵੇ, ਉੱਥੇ ਰੱਖਣੇ ਸੀ। ਸਾਰੇ ਪਾਸੇ ਰੱਖ ਕੇ ਉਹ ਤਿੰਨ ਰਹਿ ਗਏ।
ਭੇਜ ਦੇ ਮਾਤਾ ਨੂੰ ਉੱਪਰ।
ਆਹ ਉੱਥੇ ਰੱਖਿਆ ਮੰਮੀ।
ਹੈਪੀ ਦੀਪਾਵਲੀ
ਹੈਪੀ ਦੀਵਾਲੀ।
ਹੈਪੀ ਦੀਵਾਲੀ।
ਐਤਕੀ ਸਾਡੀ ਦੀਵਾਲੀ ਬਹੁਤ ਜ਼ਿਆਦਾ ਵਧੀਆ ਸੀ। ਬਾਬਾ ਜੀ ਹਰ ਵਾਰੀ ਸਾਡੀ ਦੀਵਾਲੀ ਵਧੀਆ ਹੀ ਰੱਖੇ।
ਸਾਰਿਆਂ ਦੀ ਵਧੀਆ ਆਵੇ ਦੀਵਾਲੀ ਤੇ
ਹਾਂ, ਸਾਡੀ ਤਾਂ ਬਈ ਬਹੁਤ ਵਧੀਆ ਸੀ ਐਤਕੀ।
ਸਾਰਿਆਂ ਦੀ ਸੁੱਖ ਸ਼ਾਂਤੀ ਨਾਲ ਦੀਵਾਲੀ ਆਵੇ ਅਗਲੀ ਸਾਲ ਵੀ, ਤੇ
ਜਿਹੜੇ ਪਟਾਕੇ ਆ ਆਪਾਂ ਰੱਖਦੇ ਇੱਥੇ ਲਿਆ ਕੇ ਹੁਣ ਸਾਰੇ ਗੇਟ ਵਾਲੇ।
ਪਟਾਕੇ ਵੀ ਚੱਲਣ। ਮਾਤਾ ਉੱਪਰ ਗਈ ਹੈ ਲਾਉਣ, ਤੇ ਪ੍ਰਮਾਤਮਾ ਸਭ ਦੀਆਂ ਦੀਵਾਲੀਆਂ ਜਿਹੜੀਆਂ ਵਧੀਆ ਲੈ ਕੇ ਆਉਣ। ਤੇ ਬਾਕੀ ਜੇ ਕਿਸੇ
ਆ ਬੜਾ ਬੰਬ ਖੋਲ ਕੇ ਦੇਖੋ।
ਤੇ ਅਸੀਂ ਜੀ ਚੱਕਰ ਤਾਰਾ ਨੇ ਤਾਂ ਬਾਰਿਸ਼ ਇੱਕ ਵਾਰੀਆਂ ਨੀ ਤੇਰੇ ਪਿੱਛੇ ਲਾਰ ਸ਼ਿੰਗੀਆਂ
ਲੋ ਦੇਖੋ, ਹਾਏ ਏਡਾ ਵੱਡਾ
ਬੰਬ ਬੰਬ ਜਸ਼ੂ
ਸ਼ਿੰਗੀਆਂ ਲਾਰ ਸ਼ਿੰਗੀਆਂ ਲਾਰ
ਯਾ ਮੰਤਰ ਕਰਾ ਕਲੰਤਰ
ਸ਼ਿੰਗੀਆਂ ਸ਼ਿੰਗੀਆਂ।
ਆ ਲੋ ਬੰਬ,
ਲਓ ਜੀ, ਪਟਾਕਾ ਰੱਖੋਗੇ ਇੱਥੇ।
ਆ ਲੋ, ਆ ਵੱਡਾ ਬੰਬ।
ਹੂੰ, ਲਿਫਾਫੇ ਚ ਪਾ ਲਿਆ ਸਾਰੇ।
ਆ ਜਾੜੀ ਇੱਕ ਬੜੀ
ਰੋਟੀ ਖਾ ਲਈਏ, ਫੇਰ ਕਰਦੇ ਹੁਣ ਬਲੌਗ ਵੀ ਅਪਲੋਡ ਕਰਨਾ।
ਹੋ ਰੋਟੀ।
ਦਲੀ ਕਿੱਦਾਂ ਹੀ ਲੱਗਦੀ ਆ।
ਚਲੋ
ਪਚਕਾਰੀਆਂ ਰੱਖ ਲਿਆ ਨਾ।
ਪਚਕਾਰੀ ਤਾਂ ਨਹੀਂ ਹੁੰਦਾ।
ਪਟਕਾਈ ਨਹੀਂ ਸੱਚ। ਇਹ ਕੀ ਬਾਬਾ ਲੀੜੇ ਆ? ਆਹ ਸੱਚ, ਫੁੱਲ ਝੜੀ ਦਾ ਪੈਕਟ ਆ, ਫੁੱਲ ਝੜੀ ਦੇ ਪੈਕਟ। ਆਹ ਹਾਏ,
ਇਹ ਤੂੰ ਉਹਨਾਂ ਦੇ ਉੱਪਰ ਫਟ ਜਾਣੇ ਆ।
ਇਹ ਕੀ ਹੈ ਹੁਣ?
ਹੁਣ ਚਲਾਉਂਦੇ ਆ ਠਹਿਰ ਕੇ।
ਹੂੰ
ਇਹ ਦੂਜੇ ਚਾੜਨ ਵਾਲੇ ਆ, ਇਹ
ਥੱਲੇ ਖਰਾਬ ਹੋ ਜਾਣੇ ਆ।
ਨਹੀਂ ਹੁੰਦੇ ਡੱਬਿਆਂ 'ਚ। ਆਹ ਉਹ ਆ ਜਿਹੜਾ ਏਦਾਂ ਉਹ ਮੂੰਹ 'ਚ ਚੜਦਾ ਹੈ।
ਇਹ ਬਾਪੂ ਦਾ ਮਾਤਾ ਚੜਾਉਂਦੇ ਇੱਕ, ਬਾਪੂ ਤੋਂ ਮਾਤਾ ਚੜਾਵਾਂਗੇ।
ਆਹੋ,
ਇਹ ਜੀ ਬਲੌਗ ਆਊਗਾ ਕੱਲ ਨੂੰ ਹੁਣ ਪਟਾਕਿਆਂ ਵਾਲਾ, ਤੇ ਆਪਾਂ ਹੁਣ ਇਹ ਵਾਲਾ ਚਾੜ ਦਈਏ।
ਚਲਾ ਰੋਟੀ ਖਾ ਲਈ ਹੁਣ।
ਹਾਂ, ਰੋਟੀ ਖਾਣੀ ਆ ਅਸੀਂ, ਸਵੇਰ ਦੀ ਰੋਟੀ ਨਹੀਂ ਖਾਧੀ ਹੈਗੀ, ਸਵੇਰ ਦੇ ਘੁੰਮੀ ਜਾਂਦੇ ਇਦਾਂ ਹੀ। ਤੇ ਰੋਟੀ ਪਾਣੀ ਖਾ ਕੇ ਤੇ ਸਾਰਿਆਂ ਨੂੰ ਹੈਪੀ ਦੀਵਾਲੀ, ਤੇ ਨੈਕਸਟ ਬਲੌਗ ਦੀ ਕਰਿਓ ਜੀ ਵੇਟ,
ਮਮਾ, ਮੈਂ ਆ ਚਲਾਉਣ ਲੱਗੀ।
ਆ ਕੀ ਭਲਾ?
ਨੈਕਸਟ ਬਲੌਗ ਵੀ ਆਊਗਾ ਜੀ।
ਹਾਂ, ਇਹ ਕੀ ਭਲਾ?
ਤੇ
ਇਹ ਖੋਲ ਕੇ ਦੇਖੋ ਕੀ ਆ।
ਓਹੋ ਆ ਇਹ ਸਹਿ ਨੇ ਪਹਿਲੇ ਹੀ ਖੋਲਿਆ ਇਹ ਰੋਕੇਟ ਜਿਹੜਾ ਉੱਪਰ ਨੂੰ ਜਾਂਦਾ ਏਦਾਂ।
ਓਏ ਮੰਮੀ, ਟੂਟੀ ਫੂ।
ਬੋਤਲ ਰੱਖੋ ਨਾ ਫੇਰ ਇੱਕ,
ਇਹ ਆਪਾਂ ਨੂੰ ਪਤਾ ਹੀ ਨਹੀਂ ਕਿਹੜੇ ਪਟਾਕੇ ਪਾਏ ਹੈ।
ਆ ਕਿਹੜਾ? ਆ ਖੋਲ ਕੇ ਦੇਖੋ, ਐਡਾ ਵੱਡਾ ਜਿਹੜਾ।
ਇਹ ਬੋਤਲ ਰੱਖਣੀ ਪੈਣੀ ਚਾੜਨ ਲਈ।
ਅੱਛਾ,
ਬੋਤਲ ਰੱਖੋ ਇੱਕ।
ਐਡਾ ਉੱਤੇ ਫੜਦਾ ਇਹ।
ਹਾਲੇ ਮੈਂ ਸੂਟ ਚੇਂਜ ਕਰਦਾ ਹੋਰ। ਉਹ ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome back my new vlog, ਤੁਹਾਡਾ ਆਪਣਾ ਚੈਨਲ ਸਹਿਜ ਅਮਨ। ਲੋ ਜੀ, ਦੂਸਰੀ ਦੀਵਾਲੀ ਦੀ ਦੂਸਰੀ ਲੁੱਕ।
ਮੇਰੀ ਤਾਂ ਏਦਾਂ ਮੈਂ ਨਹੀਂ ਕੀਤੀ ਸਟਾਰਟ।
ਕਿੱਡੇ ਚਲਾਕ ਆ।
ਕਿੱਥੇ ਚੱਲੇ ਆ?
ਲੈ ਲੈ,
ਚੱਲੇ ਆਪਾਂ ਕਿਤੇ ਦੂਰ ਤੇ ਤੁਸੀਂ ਇੱਥੇ ਹੀ ਰਹਿਣਾ, ਠੀਕ ਆ? ਕਿਤੇ ਨਹੀਂ ਚੱਲੇ, ਇੱਥੇ ਹੀ।
ਉਹ ਸਕੂਟਰੀ ਸਟਾਰਟ ਕਰੋ।
ਲਓ ਜੀ, ਹੁਣ ਆਪਾਂ ਚੱਲੇ ਆ। ਸ਼ਰਟ ਪ੍ਰੈਸ ਵੀ ਨਹੀਂ ਕੀਤੀ, ਇਦਾਂ ਹੀ ਕਾਲੀ ਕਾਲੀ ਚ ਜਾਣਾ ਪੈ ਗਿਆ।
ਓਏ ਚਲਾ, ਚਲੋ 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 ਚਲੋ। ਅੱਛਾ, ਕੰਗੀ ਵਰੀ। ਲਓ ਜੀ ਸਕੂਟਰੀ ਰੇਸ ਤਾਂ ਦਿੱਤੀ ਨਹੀਂ ਤੁਸੀਂ।
ਰੇਸ ਵੀ ਦੇ ਦਿੰਦੇ ਆ।
ਲੋ ਜੀ, ਸਾਡਾ ਮੋਟਰਸਾਈਕਲ ਵੀ ਖਰਾਬ, ਸਕੂਟਰੀ ਵੀ। ਇਹਦਾ ਖਰਾਬ ਚੀਜ਼ਾਂ ਹੋਣੀ ਚੰਗੀਆਂ ਨਹੀਂ ਹੁੰਦੀਆਂ, ਪਤਾ ਹੈ। ਰਹਿਣ ਦੋ, ਰਹਿਣ ਦੋ, ਰਹਿਣ ਦੋ।
ਹੋਇਆ ਨਹੀਂ ਸਟਾਰਟ, ਪਰ ਟਾਈਮ ਲੱਗਣਾ। ਬ੍ਰੇਕ ਇੱਕ ਲੈ ਤੇ ਨਵਾਂ ਸਰ।
ਆ ਦੀਵੇ ਪਈ ਆ, ਦੀਵੇ ਪਈ ਆ, ਦੀਵੇ। ਉਹ ਕਿੰਨੇ ਬਾਓ ਓ
ਆ ਦੀ ਵੀ ਆ। ਮੰਮਾ, ਲਾਈਟਾਂ ਲਾ ਲਓ, ਸਾਰਿਆਂ ਨੇ ਲਾਈਟਾਂ ਲਾ ਲਈਆਂ।
ਇਹ ਆ ਬੜੇ ਪਤਲੇ ਪਤਲੇ ਜਿਹੇ ਆ।
ਹਾਂ, ਕਿੰਨੇ ਪਤਲੇ ਪਤਲੇ ਰਹੇ ਆ ਇਹਨਾਂ ਵਿੱਚ। ਨਹੀਂ, ਆ ਦੀਵੇ ਨਹੀਂ ਚੰਗੇ ਹੈਗੇ।
ਹਾਏ ਰੱਬਾ,
ਹਾਏ ਰੱਬਾ ਮੇਰੇ।
ਪਾਗਲ ਨੇ ਤੋੜਤਾ। ਇਹ ਆ ਦੀਵੇ ਬੜੇ ਪਤਲੇ ਪਤਲੇ।
ਚੱਲ ਧੋ ਲਾ ਇਹਨਾਂ ਨੂੰ, ਗਿੱਲੇ ਕਰ ਲਾ ਪਹਿਲੇ।
ਤੁਸੀਂ ਰਹਿਣ ਦੋ, ਮੈਂ ਭੇਜ ਦਿੰਨੀ ਆ, ਤੁਸੀਂ ਲੈ ਆਓ ਗੱਡੀ ਨੂੰ। ਲੈ,
ਚੱਲ ਫੜਾ ਦੇ ਉਹਨੂੰ, ਫੜਾ ਦੇ ਫਿਰ।
ਮੈਂ ਉਹਨੂੰ ਚੁੱਪ ਕਰਵਾਇਆ ਸੀ, ਉਹਨੂੰ ਰਵਾ ਕੇ ਰੱਖ ਦਿੱਤਾ।
ਮੰਮਾ, ਅੱਜ ਕੀ ਬਣਾਉਣਾ?
ਆ ਪਜਾਮਾ ਪਾਵਾਂ।
ਉਹਨੂੰ ਰਵਾ ਕੇ ਰੱਖ ਦਿੱਤਾ
ਇੱਧਰ ਆ ਲਾਤੀ ਆ ਸਜਾਵੇ, ਸਜਾਵਟ ਲਾਈ ਆ ਇੱਧਰ।
ਰੁਕ ਜਾ, ਇਹ ਰੁਕ ਜਾ, ਇਹ ਰੁਕ ਜਾ। ਤੁਸੀਂ ਵੀ ਹਾਂ ਫੜ ਲਿਆ, ਸੋਹਣਾ ਲੱਗਦਾ। ਉਹ ਕੱਢੋ ਬਾਹਰ, ਉਹ ਕੱਢੋ ਬਾਹਰ।
ਆਹ ਰੇ
ਬਣਾਈ ਚੱਲੋ, ਮੈਂ ਜੋ ਕਰਦੀ। ਲਿਆ ਦੀ ਭੇਂਦੇ ਪਾ ਲਓ।
ਥੋੜਾ ਲੜਨਾ ਕੋਈ ਨਹੀਂ। ਨਾ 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 ਨਾ। ਅੱਜ ਬਣਾਉਣਾ ਪਾਲਕ ਪਨੀਰ।
ਪਹਿਲਾਂ ਪਕੌੜੇ ਕੱਢ ਲਈਏ ਨਾ, ਤੇ ਗਰਮ ਗਰਮ ਮਿਰਚਾਂ ਵੀ ਕੱਢ ਦੋ ਵਿੱਚੋਂ,
ਵਿੱਚੇ ਪਈਆਂ ਉਹ।
ਮਿਰਚਾਂ।
ਮਿਰਚਾਂ ਵੀ ਕੱਢਣੀਆਂ, ਮਿਰਚਾਂ ਮਿਰਚਾਂ ਮਿਰਚਾਂ।
ਲੋ ਜੀ, ਅਸੀਂ ਕੱਢਣ ਲੱਗੇ ਆ।
ਪਾਪਾ ਲਾਈਟਾਂ ਜਗਾ ਦੋ ਸਾਰੀਆਂ ਹੀ।
ਮਾੜਾ ਮੋਟਰਸਾਈਕਲ ਸਾਈਡ ਕਰੋ, ਇੱਥੇ ਮੈਂ ਚੁੱਲ੍ਹਾ ਰੱਖਣਾ।
ਕੀ ਰੱਖਣਾ ਇੱਥੇ?
ਬਾਹਰ ਕੱਢਣੇ ਸੀ ਪਕੌੜੇ, ਇਹ ਚੁੱਲ੍ਹਾ ਰੱਖਣਾ।
ਬਾਹਰ ਕੱਢਣੇ ਆ ਅੱਜ ਪਕੌੜੇ। ਵਾਹ ਭਾਈ ਵਾਹ, ਬਾਹਰ ਕੱਢਣੇ ਆ ਪਕੌੜੇ ਜੀ। ਜੀ ਜੀ।
ਮੰਜਾ ਯਾਰ ਇੱਥੇ ਚੱਕ ਦਿੰਦਾ, ਕਿੱਥੇ ਲਾਉਣੀ ਹੈ?
ਇਹ ਮੈਂ ਮਾੜਾ ਕਰ ਦੋ ਉਧਰ।
ਇੱਧਰ ਲਾਈਟਾਂ ਲਾਈਆਂ। ਮਾਮਾ
ਆਹ ਅੰਦਰ ਹੀ ਜਗ੍ਹਾ ਨਹੀਂ ਅੰਦਰ।
ਕਿੱਦਾਂ ਪਟਾਕੇ
ਇੱਧਰ ਹੋ, ਉੱਧਰ ਕਰਦਾ, ਉੱਧਰ ਇੱਧਰ ਹੋ।
ਮਾਮਾ ਸੋ
ਹਾਂ,
ਤੀਤੀ ਤੀਤੀ ਕਹਿੰਦੀ, ਤੀਤੀ ਕਹਿੰਦੀ ਆ ਤੀਤੀ।
ਵਾਓ,
ਟੈਪਿੰਗ ਟੈਪਿੰਗ ਕਰਦੀ ਦੱਸੂ ਕਿ ਹਾਂਜੀ
ਉਹ ਜਾ ਤੂੰ ਦੇ ਅੱਖਾਂ ਨਾ ਕਰੇ ਇਹਦੇ।
ਦੱਸੂ ਬਾਊ ਪਾਕੇ ਵੱਜਦੇ, ਪਾਕੇ ਵੱਜਦੇ ਚੂੜੇ ਕੀ ਓ ਹਾਂ ਓ ਹੂੰ।
ਬਲੌਗ ਦਾ
ਦੀਵੇ ਬਾਲਾਂ
ਬਾਲ ਦੋ ਦੀਵੇ ਦੀਵੇ
ਹੈਂ,
ਭੇਲੇ ਆ।
ਵੀ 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 ਫਾਕੇ ਫਾ ਦੀਵੇ ਢਾਕ
ਹੋਰ ਚਲਾਵਾਂ ਮੈਂ?
ਚਲਾਓ।
ਢਾਕ ਨਾ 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 ਨਾ।
ਕਿੱਥੇ ਰੱਖੀ ਬੋਤਲ ਤੇਲ ਦੀ?
ਮੈਨੂੰ ਪਤਾ, ਮੈਨੂੰ ਪਤਾ, ਮੈਨੂੰ ਪਤਾ, ਮੈਨੂੰ ਸਾਰਿਆਂ ਦਾ ਪਤਾ ਹੁੰਦਾ, ਪਰ ਮੈਂ ਦੱਸਾਂ। ਸੁਣ ਸੁਣ, ਹੋਰ ਪਈ ਤੇਲ ਦੀ ਬੋਤਲ। ਪਾਪਾ ਹੁਣ ਦੀਵੇ ਚਲਾਉਣ ਲੱਗੇ ਆ। ਆ ਦੀਵੇ ਧੋ ਕੇ ਰੱਖਦੇ ਆ, ਪਰ ਦੀਵੇ ਪਤਲੇ ਬਹੁਤ ਪਾਪਾ ਲਏ ਆ। ਦੀਵੇ ਪਤਲੇ ਬਹੁਤ ਆ। ਤੂੰ ਵੀ ਪਤਲੀ ਪਾਨਾ ਹੈਂ? ਤੂੰ ਨਹੀਂ ਹੱਥ ਲਾਉਣਾ। ਪਾਪਾ ਜਲੀਨ ਲੈਣ ਲੱਗੀ ਆ ਦੀਵਿਆਂ ਨੂੰ। ਪਾਪਾ ਜਲੀਨ ਨਾਲ ਦੀਵੇ ਤੋੜ ਦਨੇ ਆ। ਜਲਦੀ ਆ ਜਾਓ।
ਜਿਹਨੇ ਦੀਵੇ ਤਾਂ ਨਹੀਂ ਤੋੜ ਦਿੱਤੇ, ਉਹ ਫੜ ਲਿਆ ਉਹਨੇ ਇੱਕ ਨਾ ਇੱਕ ਦੀਵਾ, ਸਾਰਾ ਕੁਛ ਦੀਵਾ।
ਸਾਡੇ ਸੰਸਾਰ।
ਆ ਜਾਓ, ਆ ਜਾਓ।
ਲਓ ਜੀ,
ਹੋਰ
ਵਿੱਚ ਦੇਖਿਆ ਕਰ ਤੇ ਕੀ ਆ ਦੇਖਣ ਦਿਆ। ਚਲੋ ਇਸੋ, ਚਲੋ ਬਾਹਰ ਚਲੋ।
ਬਾਲ ਲਿਆ।
ਵਾਹਿਗੁਰੂ ਵਾਹਿਗੁਰੂ ਜੀਓ,
ਗੁਰੂ ਵਾਹਿਗੁਰੂ ਜੀ ਵਾਹਿਗੁਰੂ। ਓਮ
ਸਤਨਾਮ ਸ਼੍ਰੀ ਵਾਹਿਗੁਰੂ ਸੱਚੇ ਪਾਤਸ਼ਾਹ ਜੀਓ, ਸਭ ਦਾ ਭਲਾ ਕਰਨਾ, ਮਿਹਰ ਭਰਿਆ ਹੱਥ ਰੱਖਣਾ।
ਤੇ ਬੋਲੇ ਕਰਨਾ। ਉਹਨੇ ਸ਼ਰਟ ਹਲੇ ਧੋਤੀ ਹੈ ਤੇ ਧੋ। ਬਾਬਾ ਬਾਬਾ,
ਬਾਬਾ ਜੀ, ਬਾਬਾ ਜੀ ਉੱਧਰ ਆ,
ਇਹ ਮਾਤਾ ਰਾਣੀ ਜੀ ਆ।
ਇੱਧਰ ਮਾਤਾ ਰਾਣੀ ਜੀ, ਉੱਧਰ ਬਾਬਾ ਜੀ ਉੱਪਰ ਆ, ਉਹਦੇ ਉਹਦੇ ਉੱਪਰ ਗੁਰੂ ਨਾਨਕ ਦੇਵ।
ਬਾਬਾ ਜੀ ਗੁਰੂ ਨਾਨਕ ਦੇਵ ਜੀ। ਪਾਪਾ, ਥੋੜਾ ਪਤਾ ਨਹੀਂ ਨਹੀਂ ਦੀਵੇ ਹੈਂ।
ਉਹ ਵਿਚਾਰੇ ਤੇ ਵੇਖਦੇ ਨਹੀਂ ਸੀ, ਮੈਂ ਕਿਹਾ ਲੈ ਲੈਂਦੇ ਇੱਥੋਂ, ਲੋੜ ਤਾਂ ਨਹੀਂ ਸਕਦਾ, ਮੈਂ ਫਿਰ ਲੈ ਲਿਆ।
ਅੱਛਾ ਪਾਪਾ, ਮਦਦ ਕਰਕੇ ਸਹੀ ਗੱਲ ਹੋਈ,
ਹੂੰ
ਮਦਦ ਕਰਕੇ ਸਹੀ ਗੱਲ ਕਹੀ।
ਜਾਨੇ ਇਕੱਲੇ ਦੀਵੇ ਰੱਖੇ ਸੀ ਮੰਜੇ ਤੇ, ਇੱਕ ਸਾਈਡ ਬੈਠਾ ਸੀ,
ਹੂੰ ਹੂੰ
ਮੈਂ ਉੱਥੋਂ ਲੈ ਆਂਦੇ ਉਦਾਂ ਹੀ। ਮੈਂ ਕਿਹਾ ਚੱਲ ਜਿੰਨੇ ਅਗਲੇ
ਵੇਖਦੇ ਕਿਉਂ ਨਹੀਂ ਪਏ ਸੀਗੇ ਦੀਵੇ ਉੱਤੋਂ?
ਓਏ ਉਦਾਂ ਹੀ ਘੱਟ ਚੀਜ਼ ਦੇਖ ਕੇ ਜੋ ਖੜਾ ਹੁੰਦਾ,
ਹੂੰ, ਘੱਟ ਚੀਜ਼।
ਜ਼ਿਆਦੇ ਜਿਹਦੇ ਕੋਲ ਉਹਦੇ ਕੋਲ ਖੜੇ ਹੁੰਦੇ ਸਾਰੇ ਜਣੇ।
ਹੂੰ
ਆਈ ਸਮਝ ਮੇਂ ਬਾਤ ਬੇਟਾ?
ਹੂੰ ਜਿੱਥੇ ਜ਼ਿਆਦਾ ਦੀਵੇ ਹੁੰਦੇ ਆ ਉਹ ਕਿੰਨੇ ਲੈ ਕੇ ਆਏ
ਜੇ ਤਾਂ ਜਿਹਨੇ ਜ਼ਿਆਦਾ ਵੈਰਾਈਟੀ ਰੱਖੀ ਉਹ ਤੋਂ ਗਾਹਕ ਖੜਦਾ, ਮਾੜਾ ਬੰਦਾ ਕੰਮ ਵੀ ਨਹੀਂ ਕਰ ਸਕਦਾ ਨਾ।
ਪਾਪਾ? ਉਹਦਾ ਜਿਹੜੇ ਜਿਹੜਾ ਪਾਪਾ ਘੱਟ ਘੱਟ ਘਾਟਾਂ ਹੁੰਦੇ ਆ ਨਾ ਜਿਹੜਾ ਤੋਂ, ਉਹਨਾਂ ਦੇ ਦੀਵੇ ਵਧੀਆ ਹੁੰਦੇ ਹਨਾ? ਹਨਾ ਪਾਪਾ, ਉਹਨਾਂ ਦੇ ਦੀਵੇ ਵਧੀਆ ਰਹਿੰਦੇ ਆ।
ਹੋਰ ਵਧੀਆ ਹੀ ਆ।
ਕਿਤੇ ਬਿਨਾਂ ਕੇ ਤੂੰ ਕਹਿਣਾ ਤੇਰਾ ਹੀ ਮੈਨੂੰ ਕੀ ਪਤਾ।
ਕੀ
ਪਾਪਾ, ਕਿੰਨੇ ਦੀਵੇ ਆ?
ਕੀ ਪੱਖਾ
ਪਾਪਾ, ਕਿੰਨੇ ਦੇ ਲੱਗੇ ਆ?
ਮੋਟੀ ਲੱਗ ਜਾਏਗੀ ਮੋਰੇ
ਅੱਜ ਚ ਪਹਿਲੀ ਵਾਰੀ ਚੁੱਲ੍ਹੇ ਤੇ ਬਣਾਉਣ ਲੱਗੇ ਆ।
ਅੱਗੇ ਕਿੰਨੇ ਤੋਂ ਬਣਾਉਣੇ?
ਬਾਹਰ ਬਾਹਰ ਕਹਿੰਦੀ ਆ ਮੈਂ।
ਬਾਹਰ ਵੈਸੇ ਲੱਗ ਨਾ ਜਾ ਚੁੱਲ੍ਹੇ ਤੇ ਬਣਾਉਣਾ।
ਹਾਂ,
ਅਭੀ ਆ ਫੜਾਇਆ ਪਕੌੜੇ ਕੱਢਣ ਵਾਲਾ
ਲੱਗ ਨਜ਼ਾਰਾ, ਲੱਗ ਲੱਗ ਹਨਾ, ਲੱਗ ਨਜ਼ਾਰਾ ਮਮ, ਲੱਗ ਹੀ ਨਾ ਉਹਦਾ ਨਜ਼ਾਰਾ ਹਨਾ।
ਕੜਛੀ ਵੀ, ਇੱਕ ਪਲੇਟ ਵੀ ਦੇ ਦਿਓ।
ਮਾਂ, ਪਿੰਡਾਂ ਦੀ ਲੱਗ ਜਾਇਆ, ਪਿੰਡਾਂ ਦੇ ਲੱਗ, ਮੈਂ ਕਿਹਾ ਪਿੰਡਾਂ ਦੇ ਲੱਗ ਨਜ਼ਾਰਾ ਹਨਾ।
ਪਿੰਡਾਂ
ਨਹੀਂ ਨਹੀਂ
ਸ਼ਹਿਰ ਵਿੱਚ ਲੜਦਾ ਮਡਾਰਾ ਵਾਲਾ ਲੜਦੇ।
ਮੰਮਾ, ਸ਼ਹਿਰਾਂ 'ਚ ਬਹੁਤ ਨਜ਼ਾਰਾ ਮੰਮਾ,
ਇਹ ਮੈਂ ਕਿਹਾ ਬਾਅਦ ਚ ਹੋਰ ਪਾ ਲੂੰਗੀ ਹਲੇ, ਜਦੋਂ ਕੱਢਣੇ ਹੋਏ ਹੋਰ,
ਆ ਫੇਰ ਪਾ ਲਓ, ਹੁਣ ਵੀ ਪਈ ਆ।
ਕਿਉਂਕਿ ਹਲੇ ਤਾਂ ਵਿੱਚ ਸਹੀ ਆ, ਵਾਧੂ ਆ।
ਵਾਧੂ। ਮੰਮਾ ਅੱਜ ਪਾਲਕ ਕਰੇ। ਮੰਮਾ, ਅੱਜ ਖਾਣਾ ਕੀ ਹੈ ਰੋਟੀ ਦੇ ਵਿੱਚ?
ਸਾਗ ਬਣਿਆ ਆ ਨਾ, ਰੋਟੀ ਬਣਾ ਲੈਣੀ ਆ ਗਰਮਾ ਗਰਮ ਇੱਥੇ ਹੀ।
ਹੈਂ ਮੰਮੀ, ਸਮਾਰਟ ਆ ਤੁਸੀਂ ਵੈਸੇ।
ਯਾ ਮੰਮੀ ਤੁਹਾਰੀ ਸਮਾਰਟ ਵਰਕ ਹੈ, ਨਵੇਂ ਜ਼ਮਾਨੇ ਕੀ ਹੈ ਮੋਮ ਤੇਰੀ।
ਹਮ।
ਅੱਗ ਪਤਾ ਨਹੀਂ ਬਲਣੀ ਕਿ ਨਹੀਂ ਬਲਣੀ।
ਮੰਮੀ ਨੂੰ ਲੈ ਕੇ ਆਵਾਂ ਡੱਬੀ? ਉਹ ਤਾਂ ਪਰ ਪਾਪਾ ਤੋਂ ਆ।
ਬਾਲਣ ਲਿਆ ਥੋੜਾ ਜਿਹਾ।
ਹਮ, ਵਾਲ
ਤਾਂ ਕੋਈ ਨਹੀਂ।
ਮੈਂ ਮਮਾ ਫੋਨ ਫੜਾਂ ਕਿ ਡੱਬੀ ਡੱਬੀ ਬਾਲ ਲਿਆਵਾਂ? ਇੱਕ ਗੱਲ ਦੱਸ ਦੋ। ਹੂੰ ਉਹੀ ਕੰਮ ਗੱਲ ਕਰੀ ਜਾਣੀ ਮੈਂ, ਉਹੀ ਕੰਮ ਕਰੀ ਜਾਣਾ। ਓਕੇ। ਉਹਨਾਂ ਵੀ ਖਾਣਾ ਤੇ ਇਹਨਾਂ ਵੀ ਖਾਣਾ, ਪਤਾ ਨਹੀਂ ਇਹਨਾਂ ਤੇ ਇੱਕ ਦਿਨ ਖਾਣਾ, ਕਿੰਨੇ ਦਿਨ ਦਾ ਖਾਣਾ।
ਤੇਲ ਹਜੇ ਗਰਮ ਨਹੀਂ ਹੋਇਆ। ਭਜੋ ਭਗਵਾਨ ਸਾਧ
ਉਹਨਾਂ ਪਤਾ ਨਹੀਂ ਖਾਣਾ ਮਿਲ ਗਿਆ।
ਜੀਨੋ ਦਾ
ਇੱਕ ਦਿਨ की भूख भरी
ਅਗਲ ਪਾਏ।
मैं रोटी नहीं खाती, मैं परोठा खाती हूँ। ये तो नखरे की नखरे की सिर गई है। ਮੰਮੀ, ਮੰਮੀ,
ਬੋਲ ਪਾ, ਉਹਦਾ ਦੀਵੇ ਲੱਗ ਗਏ ਆ।
ਪਤਾ ਨਹੀਂ, ਦੇਖ ਕੇ ਆਉਂਦੇ ਆ।
ਦੇਖ ਕੇ ਆ।
ਤੁਹਾਡੇ ਦੀਵੇ ਲੱਗ ਗਏ ਆ? ਹੈਂ, ਕਿੰਨੇ ਕੁ ਲੱਗੇ ਆ?
ਹਾਂਜੀ, ਬਹੁਤ ਕੁਇੰਟਲਸ,
ਲੈ ਤੂੰ ਕੁਇੰਟਲ ਤੇ ਲੱਗੇ ਆ ਤੇ ਇੱਥੇ ਇੱਕ ਵੀ ਨੀ ਦੀਵਾ ਲੱਗਿਆ।
ਤਿੰਨ ਕੁਇੰਟਲਸ,
ਜਾਣਾ ਹੀ ਪੈਣਾ।
ਚਾਰ ਕੁਇੰਟਲਸ।
ਇੱਕ ਵੀ ਨੀ ਦੀਵਾ ਲੱਗਿਆ ਉੱਥੇ,
ਆਹ
ਇੱਕ ਵੀ ਨੀ ਦੀਵਾ ਲੱਗਿਆ। ਸਾਰਿਆਂ ਨੇ ਮਮਾ ਆਪਣੀ ਘਰ ਦੀ ਡੈਕੋਰੇਸ਼ਨ ਕਰ ਵੀ ਲਈ ਆ, ਆਪਾਂ ਕੀਤੀ ਵੀ ਨਹੀਂ ਹਲੇ।
ਪਾਪਾ ਨੂੰ ਬੁਲਾਈ ਮਾੜਾ ਜਿਹਾ।
ਓਕੇ ਸਾਹਿਬ ਜੀ। ਫੇਰ ਜਾਂਦੇ ਆ, ਇੱਧਰ ਡੈਕੋਰੇਸ਼ਨ ਕੀਤੀ ਆ ਤੇ ਇੱਧਰ ਦਾਦੀ। ਪਾਪਾ, ਮੰਮਾ ਬਣਾਉਂਦੇ ਤੁਹਾਨੂੰ। ਹੂੰ ਮੰਮਾ ਬਣਾਉਂਦੇ ਆ। ਹੂੰ
ਚੱਲ ਜਾਣਾ ਪੁੱਤ। ਪਕੌੜੇ ਲੈ ਜਾਓ ਭਾਈ ਆ ਕੇ,
ਰੁਕ ਜਾ, ਮੈਂ ਸਾਰਿਆਂ ਪਕੌੜੇ ਦੇ ਕੇ ਆਉਂਦੀ ਆ।
ਪਕੌੜੇ ਦੇ ਆ।
ਹੂੰ
ਕਹ ਚਾਹ ਬਣਾ ਲੈ ਨਾਲ ਜਾ।
ਚਾਹ ਬਣਾਉਣੀ ਤਾਂ ਬਣਾ ਲਓ ਨਾਲ,
ਕਹਿੰਦੇ ਜਿਹੜੇ ਚਾਹ ਖਾਣਾ।
ਇੱਕ ਹੱਥ ਇੱਕੋ ਹੀ ਕੰਮ ਹੋਣਾ। ਇਦਾਂ ਵੀ ਕਹਿਣਾ, ਇਹ ਕਹਿ ਦੇ। ਕੌਣ ਕੌਣ ਇਦਾਂ ਕਹਿੰਦਾ ਗੁੱਸੇ ਵਿੱਚ? ਇੱਕ ਹੱਥ ਨਾਲ ਇੱਕ ਹੀ ਕੰਮ ਹੋਣਾ, ਜਾਂ ਤਾਂ ਪਕੌੜੇ ਕਢਾ ਲਓ ਤੇ ਜਾਂ ਚਾਹ ਬਣਾ ਲਓ।
ਮੈਂ ਕਹਿੰਦੀ ਹੁੰਦੀ ਪਰ ਅੱਜ ਨਹੀਂ ਕਹਿਣਾ, ਮੈਂ ਦਿਵਾਲੀ ਆ ਵੀ ਕਾਹਨੂੰ ਖਰਾਬ।
ਹੈਪੀ ਦੀਵਾਲੀ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਦੀਪਾਵਲੀ ਦੀਵਾ ਬਾਲਾਂਗੇ ਤੇ ਕੱਲ ਹੀ ਸਜਾ ਲਿਆ ਸੀ ਸਾਰਾ, ਤੇ ਕੱਲ ਉਹਦਾ
ਦਾਦੂ ਨੇ ਵੀ ਦੋ ਲਾਏ ਤੇ ਦਾਦੀ ਨੇ ਵੀ ਦੋ ਲਾਏ।
ਦਾਦੀ ਨੂੰ ਦੇ ਦੇਣਾ ਹੀ ਹੋਰ।
ਦੀਵੇ ਲਗਾਏ ਸੀ, ਨੀਚੇ ਲਗਾਏ ਸੀਗੇ। ਬਸ ਕੀ ਖਾਣਾ ਫੇ?
ਦਾਦੀ ਨੇ ਵੀ ਦਾ
ਬੁਖਾਰ ਦੀ ਗੋਲੀ ਖਾ ਲਾ ਉੱਥੋਂ।
ਦਾਦੂ ਨੇ ਵੀ ਦੋ ਖਾਧੇ ਤੇ ਪਾ- ਦਾਦੀ ਨੇ ਵੀ।
ਦਾਦੂ ਦਾ ਰਾਤ ਨੂੰ ਪਤਾ ਲੱਗਣਾ ਨੌ ਵਜੇ ਤੋਂ ਬਾਅਦ।
ਦਾਦੂ ਕਹਿੰਦੇ ਜੇ ਇੱਕ ਨਾ ਹੋਏ ਤਾਂ ਦੋ ਦੇ ਦੋ। ਅ, ਦੋ ਦੋ ਹੀ ਸਹੀ ਆ ਹੁਣ, ਦੋ ਹੀ ਸਹੀ ਆ, ਦੋ ਹੀ।
ਚੱਲ ਕੋਈ ਨੀ।
ਖਾਣ ਦੀਆਂ ਡਿਮਾਂਡਾਂ ਵੇ ਤੂੰ ਨਿੱਤ ਰੱਖਦਾ ਵੇ, ਕਦੇ ਕੰਮ ਵੀ ਕਰਾਇਆ ਕਰ ਨਾਲ ਵੇ।
ਏਦਾਂ ਬਣਾਉਣੀ ਜੀ ਆ।
ਤੇ ਫੇਰ
ਹੁਣ ਬਣਾਓ, ਹੁਣ ਲੱਗ ਥੋੜੀ ਚੁੱਲ੍ਹਾ ਅਮ, ਲਿਆ।
ਫੜ। ਹੁਣ ਤੂੰ ਦੇਖ ਕਿੱਥੇ ਹੱਥ ਰੱਖਿਆ, ਤੈਨੂੰ ਪਤਾ ਕਿੱਥੇ ਹੱਥ ਰੱਖਿਆ? ਪਤਾ ਵੀ ਹੁੰਦਾ ਨਾ ਤੈਨੂੰ, ਫੇਰ ਕਿਉਂ ਏਦਾਂ ਕਰਦੀ ਉਹਨੂੰ? ਗੰਦੇ ਮੰਦੇ ਹੱਥ ਲਾਉਣ ਦੀ ਪਹਿਲੇ ਹੀ। ਫੜ ਜਾਂ ਏਦਾਂ ਏਦਾਂ ਇੱਥੋਂ ਐ ਕਰ ਲਾ ਬਸ, ਇਹਦੇ ਇੱਧਰੋਂ ਜ਼ੋਰ ਦੀ ਫੜ ਲਾ, ਇੱਧਰੋਂ ਐ ਫੜ ਲਾ
ਹੂੰ ਪਕੌੜੇ ਆ ਹੋਏ।
ਬਸ। ਹੱਥ ਥੋੜਾ ਪਿੱਛੇ ਰੱਖਣਾ, ਉਂਗਲਾਂ ਇੱਧਰ ਰੱਖ, ਇੱਧਰਲੇ ਹੱਥ ਨਾਲ ਸਪੋਰਟ ਦੇਣੀ, ਇੱਧਰਲੇ ਹੱਥ ਨਾਲ ਜ਼ੋਰ ਦੀ ਫੜਨਾ। ਠੀਕ ਆ? ਹੁਣ ਜਾ ਮਾਂ ਆਪਣੀ ਕੋ। ਕੀ ਕਰ ਰਹੇ ਹੋ?
ਹੁਣ ਕੀ ਕਰਦੇ?
ਪਕੌੜੇ ਖਾਣੀ।
ਭੰਗੜਾ ਪਾਉਂਦੀ ਹੁਣ।
ਪਕੌੜੇ ਖਾਂਦੇ ਆ ਕਿ ਬਣਾਉਂਦੇ ਆ?
ਨਾਲ ਮੈਂ ਬਣਾਈ ਫਿਰ ਨਾ ਖਾਈ।
ਤੁਹਾਡੇ ਤੁਹਾਡੇ ਚਾਰ ਹੱਥ ਆ ਨਹੀਂ ਆ? ਹੈਂ?
ਆ ਨਿਕਲੀ ਕੱਢੇ ਪਕੌੜੇ ਹੁਣ।
ਹਾਏ, ਕਿੰਨੇ ਸੋਹਣੇ ਸੋਹਣੇ ਆ। ਮਮਾ, ਹਾਰਟ ਦੀ ਸ਼ੇਪ ਚ ਬਣਾਓ ਤਾਂ। ਹੈਂ?
ਹਾਂ, ਹਾਰਟ ਦੀ ਸ਼ੇਪ ਉੱਤੇ ਬਣ ਜਾਣੀ ਗੱਲਾਂ ਨਾਲ।
ਗੋਲ ਗੋਲ ਸ਼ੇਪ ਬਣਾਓ ਫਿਰ।
ਦਾਦੂ ਨੂੰ ਦੇ ਆਵੇ ਇੱਕ ਅੱਧਾ, ਹੋਰ ਕੋਈ ਨਹੀਂ।
ਠੀਕ ਹੈ।
ਦਾਦੀ ਨੇ ਨੀ ਦੇਣੇ।
ਦੇ ਕੇ ਆਉਂਦੇ ਆ, ਜੇ ਦਾਦੀ ਦੇਣ ਦਊਗੀ ਫਿਰ ਹੀ ਦੇਣਾ।
ਆਹੋ, ਇਹ ਦਾਦੀ ਦੇ ਦਊਗੀ ਫਿਰ ਦੇ।
ਤੇ ਪਕੌੜਾ ਗੋਲ ਗੋਲ, ਪਕੌੜਾ ਗੋਲ ਗੋਲ ਲੈਣੇ। ਹੂੰ, ਦੋ ਲੈ ਲਓ,
ਬਸ।
ਲੈ ਲਓ, ਇੱਕ ਤਾਂ ਲੈ ਲਓ।
ਲੈ ਲੈ ਲੈ।
ਦਾਦੂ ਦਾ ਗੋਲ ਲੈ ਲਿਆ। ਹੈਲੋ, ਤੈਨੂੰ ਲੈ ਗਏ।
ਨੌ ਲੈ ਕੇ ਜਾ।
ਤੂੰ ਹੀ ਲੈ ਗਿਆ ਇਹਦਾ।
ਮੈਂ ਦਾਦੀ ਨੂੰ ਕਿਹਾ ਸੀ, ਦਾਦੂ ਨੂੰ ਥੋੜੀ ਕਿਹਾ ਸੀ।
ਮੈਂ ਦਾਦੂ ਨੂੰ ਦੇ। ਦਾਦੀ ਕਹਿੰਦਾ ਨਾ ਦੇ, ਨਾ ਦੇ। ਦਾਦੂ ਨੇ ਲੈ ਹੀ ਲਏ, ਪਾਪਾ ਨੇ ਵੀ ਆਉਣੀ ਕਹਿ।
ਪਾਪਾ ਨੂੰ ਆ ਦੇ ਕੇ ਆਇਆ ਕਰੰਚੀ ਜਿਹਾ, ਆ ਲੋ ਕਰੰਚੀ ਜਿਹਾ ਇੱਕ।
ਮੈਂ ਦੀਵੇ ਲਾਵਾਂ,
ਕਰੰਚੀ
ਆ ਛੋਟੇ ਬਣਾਏ ਆ, ਲੈ ਲਓ ਇੱਕ। ਮੇਰੇ ਹੱਥ ਦਾ ਤੁਸੀਂ ਲਿਆ ਕਦੀ ਕੁਛ?
ਦੀਵਾ ਨਾ ਲਾਵਾਂ?
ਇੱਕ ਲੈ ਲਓ ਪਹਿਲਾਂ, ਕੋਈ ਨੀ ਲੱਗ ਜਾਣਾ ਦੀਵਾ, ਇੱਕ ਲਿਓ। ਦੇਖ ਲਓ ਗਾਇਸ, ਜਦੋਂ ਮੈਂ
ਕਰੰਚੀ ਜੇ ਆ ਨਾ।
ਤਾਂ ਹੀ ਦਿੱਤਾ, ਤਾਂ ਹੀ ਕਹੀਏ ਨਹੀਂ ਲੈ ਲਓ।
ਹੁਣ ਦੀਵੇ ਹੋਰ ਲੇਟ ਹੋ,
ਪਾਪਾ ਬੰਬ ਚਲਾਉਣ।
ਆਲੂ ਵਾਲੇ ਕੱਢਣੇ ਤਾਂ ਦੇਖ ਲਓ, ਲਿਓ।
ਉਹੀ ਕੱਢ ਲੈਣੇ, ਬਾਅਦ ਨੂੰ ਮਾਈਕ੍ਰੋਵੇਵ ਤੇ ਗਰਮ ਕਰ ਲਾਂਗੇ।
ਇਹ ਗਰਮ ਗਰਮ ਖਾ, ਹੁਣੇ ਫੜ ਹੋਣਾ।
ਪਾਪਾ ਅੱਡਾ, ਪਾਪਾ ਦਿਖਾਇਓ ਬੰਬ, ਅੱਡਾ ਵੱਡਾ ਜਿਹੜਾ ਵੜਿਆ ਰੱਸੀ ਬੰਬ ਆ। ਹੱਥ ਦੇ ਜਾਂ ਜਲਾਤਾ ਨਾ, ਤੁਹਾਡਾ ਹੱਥ ਗਿਆ। ਓਏ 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 ਓਏ, ਹੁਣ ਤਾਂ ਗਈ ਸਜਰਾ, ਗਈ ਸਹਿਜ।
ਕਹਿੰਦੇ ਮੈਂ ਦੀਵਾ ਲਾਉਣ ਚੱਲਾਂ।
ਦੀਵੇ ਲਾਉਣ ਲੱਗਾ, ਮੋਮਬੱਤੀ ਚਲਾ ਲਵਾਂ। ਚੁੱਲ੍ਹੇ ਛੱਡਣਾ ਮਾਮੇ ਦੀ, ਜਿਹਦੇ ਸਮਾਨ ਬਣਾਉਣ ਵੜਦੀ ਚੁੱਲ੍ਹੇ ਸੁੱਟਾਂਗੇ। ਠੀਕ ਆ, ਪ੍ਰੋਮਿਸ
ਵਾਓ, ਆ ਨੀ ਮੋਹਬਤ।
ਯਾਰ ਦਿਮਾਗ ਨਾ ਖਰਾਬ ਕਰੋ।
ਰਿਹਾ, ਪ੍ਰੋਮਿਸ।
ਪ੍ਰੋਮਿਸ।
ਚੱਲ ਲੜਾ।
ਮੰਮੀ ਰਾਣੀ ਕੁਛ ਖਾਣ ਨੂੰ ਜੀ ਕਰਦਾ, ਮੇਰਾ ਢਿੱਡ ਭਰਿਆ ਜੀ, ਮੈਂ ਤਾਂ ਕੁਛ ਖਾ ਹੋਣਾ। ਹਾਂ, ਬਹੁਤ ਚੀਜ਼ਾਂ ਖਾ ਲਈਆਂ। ਸਵੇਰੇ ਰਸਗੁੱਲਾ ਖਾਧਾ, ਫਿਰ ਬਰਫੀ, ਫਿਰ ਇੱਕ ਹੋਰ ਰਸਗੁੱਲਾ। ਫਿਰ ਜਦੋਂ ਮੈਂ ਟਿਊਸ਼ਨ ਤੇ ਗਈ ਸੀਗੀ, ਟਿਊਸ਼ਨ ਤੋਂ ਅੱਜ ਪੰਜ ਵਜੇ, ਉਸ ਲਈ ਮੈਂ ਖਾਧਾ ਰਸਗੁੱਲਾ ਤੇ ਇੱਕ ਹੋਰ ਖਾਧਾ ਸੀਗਾ। ਫਿਰ ਤੇ ਇਹ ਤੋਂ ਬਾਅਦ ਮੈਂ ਖਾਧੀ ਰੋਟੀ, ਫਿਰ ਇੱਕ ਵਾਰੀ ਫੇਰ ਰੋਟੀ ਖਾਧੀ, ਫਿਰ ਬਸ ਨਾਲ ਨਾਲੇ ਐਂਡ ਤੇ ਬਰਫੀ ਖਾਧੀ, ਬਸ ਖਤਮ। ਨਾ ਇੰਨਾ ਚੀਜ਼ਾਂ ਖਾਧੀਆਂ, ਥੋੜੀਆਂ ਹੀ ਆ ਮੰਮਾ, ਹਨਾ? ਥੋੜੀਆਂ ਹੀ ਆ ਇੰਨੀਆਂ ਚੀਜ਼ਾਂ ਹੈਂ। ਨਾਲੇ ਸੱਚ, ਹਾਏ ਹਾਏ, ਬੇਸਣ ਹੀ ਖਾਧਾ ਸੀਗਾ, ਨਾਲੇ ਪਾਣੀ ਦੋ ਦੋ ਘੁੱਟ ਪਾਣੀ ਦੇ ਪੀਤੇ, ਫਿਰ ਫਿਰ ਮੇਰਾ ਢਿੱਡ ਭਰ ਗਿਆ, ਫਿਰ ਬਸ ਇੰਨੀਆਂ ਚੀਜ਼ਾਂ ਅੱਜ ਮੈਂ ਖਾਧੀਆਂ। ਓ ਵਾਓ, ਸੋ ਬਿਊਟੀਫੁਲ। ਉਹ ਕਿੰਨੇ ਸੋਹਣੇ ਲੱਗਦੇ ਆ ਨਾ?
ਹੂੰ।
ਹਾਂ, ਸੋਹਣੇ ਲੱਗਦੇ ਆ। ਵਾਓ, ਸੋ ਇਨ ਦਾ ਟ੍ਰਾਈਗਨ
ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਰਹਿਮਤ ਕਰਨੀ, ਸਭ ਦਾ ਭਲਾ ਕਰਨਾ। ਲੋ ਜੀ, ਅਸੀਂ ਨਿਆਣੇ ਆ, ਸਾਨੂੰ ਬਹੁਤਾ ਤਾਂ ਕੁਝ ਨਹੀਂ ਕਰਨੇ ਆਉਂਦਾ, ਬਸ ਇਹ ਹੈ ਕਿ ਵਾਹਿਗੁਰੂ ਜੀ ਦਾ ਨਾਮ ਹੀ ਲੈਣਾ ਹੁੰਦਾ।
ਪੂਰਾ।
ਵਾਹਿਗੁਰੂ ਸੱਚੇ ਪਾਤਸ਼ਾਹ ਸਭ ਦਾ ਭਲਾ ਕਰੀਂ ਬਸ।
ਹਾਂ
ਇੱਕ ਓੰਕਾਰ ਦਾ ਪਾਠ ਹੁੰਦਾ ਜਾਂ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ।
ਪਾਪਾ, ਉਹ ਆਉਂਦੇ ਦਸਾਂ ਗੁਰਾਂ ਦੇ ਨਾਮ ਮੈਨੂੰ ਆਉਂਦੇ, ਦਸਾਂ ਗੁਰਾਂ ਦੇ ਨਾਮ। ਪਾਪਾ, ਤੁਹਾਨੂੰ ਦਸਾਂ ਗੁਰਾਂ ਦੇ ਨਾਮ ਆਉਂਦੇ? ਹੂੰ।
ਹੈਂ?
ਦਸਾਂ ਗੁਰਾਂ ਦੇ ਨਾਮ।
ਮੈਨੂੰ ਨਹੀਂ ਯਾਰ,
ਹੂੰ। ਮੈਨੂੰ ਆਉਂਦੇ,
ਸੁਣਾ ਫਿਰ।
ਸੁਣਾਵਾਂ?
ਹਮ।
ਪਹਿਲੇ ਵਾਲਾ ਅਕਸ਼ਰ,
ਪਹਿਲੇ ਗੁਰੂਆਂ ਦਾ ਨਾਮ
ਪਹਿਲੇ ਗੁਰੂ ਦਾ ਨਾਮ ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਦੇਵ ਜੀ, ਗੁਰੂ ਰਾਮਦਾਸ ਜੀ ਤੋਂ ਕਰਦਾ ਅੱਗੇ ਨਹੀਂ ਮੈਨੂੰ ਆਉਂਦਾ।
ਕਿੰਨੇ ਸੁਣਾਏ ਹੁਣ ਤੂੰ?
ਪਤਾ ਨਹੀਂ।
ਵਨ ਵਨ ਟੂ ਕਰਕੇ ਦੱਸ ਦੇਖਣਾ, ਪਹਿਲੇ ਨੰਬਰ ਤੇ ਇੱਕ ਨੰਬਰ ਸੁਣਾ ਦੱਸ ਤੇ ਪਤਾ ਲੱਗ ਜਾਣਾ ਕਿੰਨੇ ਸੁਣਾਏ ਤੂੰ।
ਇੱਕ ਨੰਬਰ ਹੀ।
ਇੱਕ ਨੰਬਰ ਸੁਣਾ,
ਇੱਕ ਨੰਬਰ
ਪਹਿਲੇ ਗੁਰੂਆਂ ਦੇ ਨਾਮ ਦੱਸ, ਪਹਿਲੇ ਗੁਰੂ ਦੇ ਨਾਮ।
ਪਹਿਲੇ ਗੁਰੂ ਸਾਨੀ ਉਹ ਸਾਡੀ ਵਾਹਿਗੁਰੂ ਮੈਮ ਸਿਖਾਉਂਦੇ ਆ।
ਸਟਾਰਟਿੰਗ ਕਿੱਥੋਂ ਕ- ਸਿਖਾਉਂਦੇ ਤੈਨੂੰ ਮੈਡਮ? ਆ ਫਿਰ ਕਿੱਥੋਂ ਸਿਖਾਉਂਦੇ ਸਟਾਰਟਿੰਗ?
ਸਟਾਰਟਿੰਗ ਚ ਪਹਿਲਾਂ ਸਾਨੂੰ ਸਿਖਾਇਆ ਸੀਗਾ, ਪਹਿਲਾਂ ਸਾਨੂੰ ਇੱਕ ਓੰਕਾਰ ਸੁਣਾਇਆ ਸੀਗਾ, ਫਿਰ ਸਾਨੂੰ ਦਸਾਂ ਗੁਰਾਂ ਦੇ ਨਾਮ ਸੁਣਾਏ ਸੀ।
ਵਾਹਿਗੁਰੂ ਸੱਚੇ ਪਾਤਸ਼ਾਹ ਜੀ ਉਹ ਰਹਿਮਤਾਂ ਕਰ।
ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸ਼੍ਰੀ ਗੁਰੂ ਰਾਮਦਾਸ ਜੀ।
ਪੌਜ਼ ਕਰੀ।
ਦਸ ਗੁਰੂਆਂ ਦੇ ਨਾਮ ਆਉਂਦੇ ਤੁਹਾਨੂੰ? ਦਸ ਗੁਰੂਆਂ ਦੇ ਨਾਮ ਆਉਂਦੇ? ਹੂੰ
ਚੁੱਪ ਕਰ।
ਰੁਕਦਾ ਜਾਇਆ ਕਰ ਤੂੰ।
ਇੱਥੇ ਰੱਖ, ਅੰਦਰ ਦਾ ਧੂੰਆਂ ਹੀ ਧੂੰਆਂ ਹੋ ਗਿਆ।
ਨਾ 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 ਨਾ। ਪਾਪਾ ਕਿੰਨੇ ਸੋਹਣੇ ਚੱਲਦੇ ਆ ਨਾ ਦੀਵੇ, ਹਨਾ? ਉੱਥੋਂ ਲਿਆ ਕਰੋ ਹਰ ਸਾਲ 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 ਸਾਲ।
ਪਰ ਰੱਖ ਕੇ ਆਉਣੇ ਆ ਤਾਂ ਕਿਸੇ ਵੱਡਾ ਥਾਲ ਲੱਭ ਕੋਈ।
ਵੱਡਾ ਥਾਲ ਲੈ ਕੇ ਆਏ। ਮੰਮਾ, ਕੋਈ ਵੱਡਾ ਥਾਲ ਦਿਓ। ਦੀਵੇ ਲੱਗ ਚੁੱਕੇ ਆ।
ਹੈ ਨਹੀਂ ਵੱਡਾ ਯਾਰ,
ਤੇ ਇੰਨਾ ਕੁ ਹੀ ਆ।
ਫਿਰ ਦੋ ਪਲੇਟਾਂ ਲੈ ਕੇ ਆਉਣੇ ਪੈਣੇ।
ਤੇਰੀ ਨੂੰ ਦੇਖੋ ਬਾਬਾ ਸ਼ਰਟ। ਇੱਧਰ ਡੈਕੋਰੇਸ਼ਨ ਕੀਤੀ ਆ, ਇੱਧਰ ਡੈਕੋਰੇਸ਼ਨ, ਇੱਧਰ ਡੈਕੋਰੇਸ਼ਨ ਕੀਤੀ ਆ, ਉਧਰ ਡੈਕੋ ਦਾਦੂ ਦੀ ਹੋ ਗਈ ਨਾ। ਇਹਦੇ ਵਿੱਚ ਵੀ ਰੱਖ ਲਓ ਹੁਣ ਜਿਹੜੀ ਲੈ ਕੇ ਆਈ ਆ।
ਐਡਾ ਭਾਰਾ ਉਹ ਜਿੱਦਾਂ ਦੀਵੇ ਨਹੀਂ ਹੋਣੇ।
ਐ ਐ ਇੰਨੇ
ਚੱਲ ਤਾਂ ਸਾਰੇ ਜਾਣੇ ਉੱਪਰ।
ਇਹ ਨਾਲ ਟੱਬ ਬਣਾ ਕੇ ਲੈ ਜਾਓ।
ਕਿਹੜਾ ਟੱਬ?
ਵੱਡਾ ਜਿਹਾ ਪਿਆ ਜਿਹੜਾ।
ਉਹ ਨਹੀਂ ਯਾਰ, ਉਹ ਪਤਾ ਕਿ ਸੇਕ ਪੈਂਦਾ ਹੱਥਾਂ ਤੇ।
ਪਾਪਾ, ਨੋ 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 ਨੋ, ऐसे नहीं होता है, ऐसे नहीं होता है।
ਦੇਖੀ ਜਾਂਦੇ ਸਾਰੇ ਇੱਕੋ ਵਾਰੀ, ਜਿਹੜੇ ਉੱਪਰ ਪਏ ਉੱਤੇ ਬਾਲੇ ਹੋਣੇ ਉਹ ਮੈਂ।
ਹਮ ਪਾਪਾ, ਚਾਰ ਤਾਂ ਉੱਥੇ ਖੁੰਨੇ ਆ, ਚਾਰ ਤਾਂ ਖੁੰਨੇ ਆ ਉੱਥੇ, ਇੱਥੇ ਉੱਥੇ ਉੱਤੇ ਚਾਰ ਤਾਂ ਖੁੰਦੇ ਆ।
ਹੈਂ? ਕਿੱਥੇ? ਇਧਰ ਪੱਖਾ ਲਾਇਆ ਨਾ।
ਕਿਆ? ਹਮ, ਵਿਸ਼ਨੂੰ ਦੇਵ ਨਮः।
ਬਸ
ਹਮ ਬਸ।
ਹਨਾ, ਚਲੋ
ਉਧਰ ਦਾਦੀ ਉੱਤੇ।
ਚਲੋ ਜੀ।
ਚਲੋ ਪਤਾ ਮੈਂ ਚਲਾ ਉੱਤੇ। ਹੂੰ ਦੂ ਦੂ ਦੇਖੀ ਜਾਏ ਦੇਖੀ ਜਾਏ
ਦਿਮਾਗ
ਦਿਖਣਾ ਵੀ ਇਦਾਂ ਹੀ ਆ ਦਿਮਾਗ ਨੂੰ।
ਦੇਖੀ ਦੇਖ ਤੁਮ ਦੋ।
ਦਿਮਾਗ ਹਵਾ ਉੱਧਰਲੀ, ਇਸ ਕਰਕੇ ਉੱਧਰ ਰੱਖਣੇ ਪੈਣੇ। ਜਸ ਪਰੇ ਹੋ ਜਾ।
ਪਾਪਾ।
ਜਸ ਤੂੰ ਨਾ ਹੀ ਮਗਰ ਪੁੱਤ।
ਮੰਮੀ, ਦਿਮਾਗ ਪਾਪਾ ਦਾ ਦੇਖਿਓ ਇੱਕਦਮ।
ਬੇਕਾਰ ਆ ਤੂੰ।
ਅੱਛਾ ਦਿਮਾਗ, ਅੱਛਾ ਅੱਛਾ। ਘਰ ਦੀਆਂ ਰੌਣਕਾਂ।
ਸਾਡੀ ਦੀਵਾਲੀ ਦੇਖੋ।
ਮੰਮਾ ਤਾਂ ਅੱਜ
ਹੈਪੀ ਦੀਵਾਲੀ
ਹੈਪੀ ਦੀਵਾਲੀ ਸਾਰਿਆਂ ਨੂੰ ਮੈਨੂੰ।
ਮਾਈ ਫੈਮਿਲੀ ਵੱਲੋਂ, ਸਾਡੀ ਸਾਰੀ ਫੈਮਿਲੀ ਵੱਲੋਂ ਹੈਪੀ ਦੀਵਾਲੀ।
ਹੈਪੀ ਦੀਵਾਲੀ ਦੀ, ਹੈਪੀ ਦੀਪਾਵਲੀ।
ਅੱਜ ਅਸੀਂ ਚੁੱਲ੍ਹਾ ਵੀ ਕੱਢਿਆ ਬਾਹਰ। ਹੈਪੀ ਦੀਪਾਵਲੀ।
ਮੰਮਾ ਕੈਂਡਲ, ਮੰਮਾ ਪਾਪਾ ਨਾਲ ਕੈਂਡਲ, ਪਾਪਾ ਨੂੰ ਕੈਂਡਲ ਪਸੰਦ ਆ।
ਬਸ ਹੁਣ ਪਟਾਕੇ ਚਲਾਉਣੇ ਆਪਾਂ ਜੀ।
ਮੰਮਾ ਅੱਜ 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 ਲੇਟ ਹੋਣਾ, ਅੱਜ ਲੇਟ ਸੋਈਏ।
ਹੂੰ
ਅੱਜ ਮੈਂ ਸਵੇਰ ਨੂੰ ਸਕੂਲੇ ਜਾਣਾ।
ਹੂੰ
ਹੂੰ ਸਵੇਰ ਨੂੰ ਸਕੂਲੇ ਜਾਣਾ। I card ਕਿੱਥੇ ਛੁੱਟੀ ਆ?
ਫਿਰ ਛੁੱਟੀ ਆ ਹੁਣ, ਛੁੱਟੀ ਆ। ਸਵੇਰ ਨੂੰ ਮੈਡਮ ਦਾ ਮੈਸੇਜ ਆ ਗਿਆ।
ਆ ਗਿਆ ਮੈਡਮ ਦਾ ਮੈਸੇਜ?
ਤੈਂ ਤੇਲ ਦੀ ਬੋਤਲ ਫੜਾ ਉੱਤੇ ਮੈਨੂੰ। ਤੇਰੇ ਨਾਲ ਵੇਖਣੀਆਂ ਈਦਾਂ ਤੇ ਦੀਵਾਲੀਆਂ,
ਗੀਤਾ ਤੇ ਜਵਾਲੀਆਂ
ਰੀਲ
ਤੇ ਲੋਕਾਂ ਦੇ ਚੱਲਦੇ ਦੀਵੇ ਸਾਡੇ ਸੰਤਾਲੀਆਂ।
ਸਾਡੇ ਸੰਤਾਲੀਆਂ,
ਉਹ ਰੀਲ ਗਿਆ ਮੈਂ।
ਲੋਕਾਂ ਦੇ ਚੱਲਦੇ ਦੀਵੇ ਸਾਡੇ
ਸਾਡੇ
ਸਾਡੇ ਸੰਤਾਲੀਆਂ ਨੇ ਚੱਲਦੇ
ਸੰਤਾ, ਲੋਕਾਂ ਦੇ ਚੱਲਦੇ ਦੀਵੇ, ਲੋਕਾਂ ਦੇ ਚੱਲਦੇ ਦੀਵੇ ਸਾਡੇ
ਰੀਲ ਬਣਾਇਓ ਰੀਲ।
ਸੰਤਾਲੀਆਂ।
ਸੰਤਾਲੀਆਂ।
ਫਲੈਸ਼ ਜਗਦੀ ਨਹੀਂ ਇਹਦੀ।
ਫਲੈਸ਼ ਤੇ ਤੇਰਾ ਹੱਥ ਆ। ਚਲੋ
ਊ
ਚਲੋ ਚਲੋ ਆ ਜਾਓ, ਲਾਈਏ ਹੁਣ
ਯਾਰ ਨਿਆਣੇ ਜਾਗਦੇ ਆ ਹੁਣ, ਹੁਣ ਚਲਾ ਲਓ ਪਟਾਕੇ।
ਸਾਡੇ ਸੰਤਾਲੀਆਂ ਲੋਕਾਂ ਦੇ ਚੱਲਦੇ ਦੀਵੇ ਤੇ ਸੰਤਾਂ
ਹਨਾ। ਚੱਲ ਚਲਾਈਏ ਫਿਰ, ਚੱਲ ਫਿਰ। ਆ ਆ ਤਾਂ ਮੈਂ ਇੱਥੇ ਰੱਖਣੇ ਅੰਦਰ ਵਿੱਚ ਉੱਪਰ।
ਚੱਲਦੇ ਦੀਵੇ ਸਾਡੇ ਸੰਤੋਨੀਆਂ, ਲੋਕਾਂ ਦੇ ਚੱਲਦੇ ਦੀਵੇ ਸਾਡੇ ਸੰਤੋਨੀਆਂ ਨੀ, ਲੋਕਾਂ ਲੋਕਾਂ ਦੇ ਚੱਲਦੇ ਦੀਵੇ।
कैसे लग रहे हैं पूछो।
अच्छे लग रहे हैं, अच्छे लग रहे हैं।
किसने बोला अच्छे लग रहे हैं?
ਉਹਦੇ ਉੱਤੇ ਚੱਲਦਾ।
ਪਤੰਗ ਟਿੱਚੂ ਡੁਮ ਡੁਮ
और ਚਾੜਿਆ ਨਹੀਂ ਲਿਆ ਇਹ ਸ਼ੂਟਰ ਲੈ ਕੇ ਆ, ਚਲਾਈਏ ਇਕੱਠੇ।
ਮਾਮਾ ਚਾਰ ਤੇ ਆਉਣਾ ਸ਼ੂਟਰ।
ਡੁਮ ਡੁਮ ਲੱਕ ਲੱਕ ਡੁਮ ਡੁਮ ਲੱਕ ਲੱਕ ਡੁਮ ਲੱਕ
ਮੰਮੀ ਉਹ ਦੇ ਇੱਥੇ ਨੀ ਗਾ, ਦੋ ਤੇ ਦਿਸਣਾ ਹੈ।
ਡੁਮ ਡੁਮ।
ਉਹ ਮੰਮੀ ਦੋ ਤੇ ਬਣਾਉਣੀ ਹੈ।
ਚਲਾ ਦਈਏ ਸ਼ੂਟਰ। ਲਓ ਜੀ, ਹੁਣ ਜਿਹੜਾ ਬਾਕੀ ਪਾਰਟ ਆ ਕੱਲ ਨੂੰ ਆਊਗਾ, ਕਿਉਂਕਿ ਫਿਰ ਹਨੇਰਾ ਜ਼ਿਆਦਾ ਹੋ ਜਾਂਦਾ, ਫਿਰ ਵਲੌਗ ਦੇਖਦਾ ਕੋਈ ਨਹੀਂ, ਕਿਉਂਕਿ ਰਾਤ ਨੂੰ ਸਾਰੇ ਜਣੇ ਸੌਂ ਜਾਂਦੇ ਆ।
ਹਾਂ ਹੂੰ
ਸਿੱਧੀ ਗੱਲ ਆ ਕਿ ਨਹੀਂ? ਇੱਧਰ ਸਾਡੇ ਦੀਵੇ ਦਿਖਾ। ਤੇ ਬਾਕੀ ਕੱਲ ਨੂੰ ਵਲੌਗ ਆਊਗਾ ਜੀ ਪਟਾਕਿਆਂ ਦਾ, ਕਿਉਂਕਿ ਪਟਾਕਿਆਂ ਦੇ ਦੇਖਣਾ ਪੈਂਦਾ ਕਿਹੜੀ ਵੀਡੀਓ ਚਾੜਨੀ, ਕਿਹੜੀ ਨਹੀਂ ਚਾੜਨੀ। ਤੇ ਮਿਲਦੇ ਆਂ ਜੀ ਤੁਹਾਨੂੰ ਸਾਰਿਆਂ ਨੂੰ ਨੈਕਸਟ ਵਲੌਗ ਦੇ ਵਿੱਚ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਰੱਖੇ, ਤਰੱਕੀਆਂ ਦੇਵੇ।
ਹੈਪੀ ਦੀਵਾਲੀ।
ਹੈਪੀ ਦੀਵਾਲੀ। ਚਲੋ।